ਲਓ ਜੀ, ਅੰਕਲ ਜੀ ਹੁਣੀ ਮੀਂਹ ਪੈਣ ਦੇ ਵਿੱਚ ਹੀ ਸਾਡੇ ਪਿੰਡ ਨੂੰ ਬੂਟੇ ਲੈਣ ਲਈ ਆਏ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ, ਪਿੰਡ ਭਾਮ, ਜੋ ਕਿ ਸਾਡੀ ਸੇਵਾ ਚੱਲ ਰਹੀ ਹੈ ਜੀ ਕੁਝ ਕੁ ਸਾਲਾਂ ਤੋਂ, ਜਿਹੜੇ ਅਸੀਂ ਫ੍ਰੀ ਬੂਟੇ ਵੰਡੇ ਜਾ ਰਹੇ ਜੀ ਸਾਡੇ ਵੱਲੋਂ, ਛਾਂਦਾਰ, ਫੁੱਲਦਾਰ, ਫਲਦਾਰ। ਤੇ ਅੱਜ ਇਹਨਾਂ ਨੂੰ ਛਾਂ ਵਾਲੇ ਬੂਟੇ ਨਾਲੇ ਫਲਦਾਰ ਬੂਟੇ ਦਿੱਤੇ ਗਏ ਆ। ਅੰਕਲ ਹੁਣਾਂ ਦਾ ਪਿੰਡ ਹੈਗਾ ਜੀ ਪਿੰਡ ਜੱਲੋਵਾਲ, ਜੋ ਕਿ ਸਾਡੇ ਪਿੰਡ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ। ਅੰਕਲ ਹੁਣਾਂ ਦਾ ਨਾਮ ਹੈਗਾ ਜੀ ਬਲਦੇਵ ਸਿੰਘ ਜੀ। ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਆ। ਅੰਕਲ ਜੀ ਕਹਿੰਦੇ ਸਾਨੂੰ ਸ਼ੌਂਕ ਬਹੁਤ ਆ ਤੇ ਫੁੱਲ ਬੂਟੇ ਲਗਾਉਣ ਦਾ, ਕਿਉਂਕਿ ਸਾਨੂੰ ਵੀ ਆਸ ਆ ਕਿ ਜਿਹੜਾ ਬੰਦਾ ਚੱਲ ਕੇ ਆਉਂਦਾ ਆ, ਉਹ ਸ਼ੌਂਕ ਦੇ ਤੌਰ 'ਤੇ ਹੀ ਆਉਂਦਾ ਆ, ਨਾ ਹੀ ਉਹ ਬੂਟਾ ਖਰਾਬ ਹੋਊਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਨੂੰ ਵੀ ਪਤਾ ਲੱਗ ਜਾਂਦਾ ਵੀ ਬੰਦੇ ਨੇ ਮਿਹਨਤ ਕਰ ਲੈਣੀ ਆ ਤੇ ਬੂਟੇ ਲਾ ਲੈਣੇ ਆ। ਸੋ ਸਾਡਾ ਹੌਸਲਾ ਵੱਧਦਾ ਜਦੋਂ ਬਜ਼ੁਰਗ, ਬੱਚੇ, ਵੱਡੇ ਵੀਰ ਭਰਾ ਸਾਡਾ ਸਾਥ ਦਿੰਦੇ ਆ। ਲਓ ਜੀ, ਬਰਸਾਤ ਦਾ ਮੌਸਮ ਚੱਲਦਾ ਆ ਤੇ ਇਹਨਾਂ ਟਾਈਮਾਂ ਦੇ ਵਿੱਚ ਬੂਟੇ ਜਿਹੜੇ ਆ ਵੱਧ ਫੁੱਲ ਜਾਂਦੇ ਆ, ਤੇ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੂਟੇ ਲਗਾਈਏ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਹੋ, ਐਦਾਂ ਹੀ ਦਿੰਦੇ ਰਹੋ ਤੇ ਜਿਉਂਦੇ ਵਸਦੇ ਰਹੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ ਜੀ।